ਅਹ ਮੇਰਾ ਨਾਮ ਸਬ ਇੰਸਪੈਕਟਰ ਚਰਨਜੀਤ ਸਿੰਘ ਖੈੜਾ।
ਔਰ ਸਾਹਮਣੇ ਵਾਲੇ ਵੀਰਾਂ ਨੂੰ ਟੀਕਾ ਹੁੰਦਾ ਵਾ।
ਸਰ, ਅੱਜ Khera Dona ਵਿੱਚ ਕਬੱਡੀ ਦਾ ਮਹਾਕੁੰਭ ਲੱਗਿਆ ਪਿਆ, ਕੀ ਕਹਿਣਾ ਚਾਹੁੰਦੇ?
ਹਨੀ ਸਾਹਿਬ ਮਾਰੋ ਵਿਸਲ ਤੇ ਕਰੀਏ ਸ਼ੁਰੂਆਤ ਰੰਗ ਵਿੱਚ ਆਪਣੇ ਖੇਡ ਮੈਦਾਨ ਵਿੱਚ।
ਇਹ ਜਿਹੜਾ ਮਹਾਕੁੰਭ ਵਾ, ਪਹਿਲਾਂ ਤਾਂ ਮੈਂ ਸਾਰੀ ਸੰਗਤ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਅਰਜ਼ ਕਰਕੇ ਇਸ ਟੂਰਨਾਮੈਂਟ ਦੇ ਆਗਾਜ਼ ਦੀ ਸ਼ੁਰੂਆਤ ਕਰਦਾ ਵਾਂ।
ਸਾਡੇ ਮੰਨੂ ਇਕਬਾਲ ਜੀ ਬੋਪਾਰਾ ਪਿੰਡ ਵਾਲੇ ਵਿਸ਼ੇਸ਼ ਤੌਰ ਤੇ ਮੈਂ ਬੇਨਤੀ ਕਰਦਾ ਹੈ, ਉਹ ਗਰਾਊਂਡ ਵਿੱਚ ਆਉਣਗੇ ਔਰ ਨਾਲ ਸੁਮਿੱਤਰ ਸਿੰਘ ਗਿੱਲ ਜੀ, ਬਹੁਤ ਬਹੁਤ ਮਿਹਰਬਾਨੀ ਹੋਊਗੀ।
ਇਹ ਜਿਹੜਾ ਸਾਡਾ ਉਣੰਜਵਾਂ ਟੂਰਨਾਮੈਂਟ ਹੈ, ਇਹ ਸਾਡੇ ਐਨ ਆਰ ਆਈ ਵੀਰਾਂ ਦੇ ਅਤੇ ਗ੍ਰਾਮ ਪੰਚਾਇਤ ਖੈੜਾ ਦੋਨਾ ਅਤੇ ਗ੍ਰਾਮ ਵਾਸੀਆਂ ਦੇ ਸਹਿਯੋਗ ਨਾਲ, ਸਾਰੇ ਸਹਿਯੋਗ ਨਾਲ ਹੋ ਰਿਹਾ ਵਾ।
ਸਾਡੇ ਨੌਜਵਾਨ ਜਿਹੜੇ ਹੈ ਰਿਸਪੈਕਟਡ ਇਨਸਾਨ ਹੈ, ਮੈਂ ਬੇਨਤੀ ਕਰਦਾ ਹਾਂ ਇਹਦੇ ਖੇਡ ਕਬੱਡੀ ਦਾ ਮੈਦਾਨ ਦੇ ਮੇਲੇ ਤੇ ਦੁਨੀਆ ਦਾ ਉਹ ਆ ਗਿਆ ਜਿਹਨੂੰ ਦੁਨੀਆ ਪਿਆਰ ਨਾਲ ਮੁਬਾਰਕ ਕਹਿੰਦੀ।
ਇਸ ਟੂਰਨਾਮੈਂਟ 'ਚ ਸਾਡੇ ਜਿਹੜੇ ਪੁਰਾਣੇ ਐਨ ਆਰ ਆਈ ਵੀਰ ਆ, ਉਹ ਵੱਧ ਚੜ ਕੇ ਹਿੱਸਾ ਪਾਉਂਦੇ ਔਰ ਨਵੇਂ ਜਿਹੜੇ ਬੱਚੇ ਨਵੇਂ ਗਏ ਹੋਏ ਨੇ, ਉਹਨਾਂ ਨੇ ਉਹਨਾਂ ਤੋਂ ਵੀ ਵੱਧ ਚੜ ਕੇ ਹਿੱਸਾ ਪਾਇਆ।
ਖੇਡ ਕਬੱਡੀ ਦਾ ਟਾਪਰ ਰਵੀ ਸ਼ੇਰ ਸਿੰਘ ਦਾ ਪੁੱਤਰ ਅੰਬਾ ਸ਼ੇਰ ਸਿੰਘ ਵਾਲੀ ਕਬੱਡੀਆਂ ਦੇ ਮਿੱਤਰੋ ਉਹਦਾ ਧੰਨਵਾਦ ਕਰਦੇ ਆ।
ਔਰ ਅੱਜ ਸਾਡੇ ਕੋਲ ਜਿਹੜੇ ਮੇਰੇ ਵੀਰ ਭਰਾ ਆਏ ਆ, ਮੇਰੇ ਸਾਰੇ ਖੜੇ ਆ, ਇਹ ਮੇਰੇ ਨਾਲ ਦੇ ਸਾਰੇ ਪਲੇਅਰ ਨੇ।
ਬੱਲੂ ਸੂਰੀ ਜੀ ਸਾਡੇ ਜਲੰਧਰ ਤੋਂ, ਹਰੀ ਜਲੰਧਰ, ਸਾਡਾ ਵੀ ਸ਼ੇਰੂ ਜਲੰਧਰ, ਪੱਕੀ ਜਲੰਧਰ ਤੇ ਨਾਲ ਮਹਿਤਾਬ ਤਾਪੀ ਸਾਡਾ ਭਰਾ ਤੇ ਗੋਪੀ ਘਰਾਣਾ ਜੱਟਾਂ, ਇਹਨਾਂ ਵੀਰਾਂ ਦਾ ਧੰਨਵਾਦ ਕਰਦੇ ਆ।
ਇਹ ਖਾਸ ਕਰਕੇ ਇਸ ਟੂਰਨਾਮੈਂਟ ਦੀ ਰੌਣਕ ਨੂੰ ਵਧਾਉਣ ਵਾਸਤੇ ਖਾਸ ਪੁੱਜੇ ਆ। ਤੇ ਅਗਲੇ ਸਾਲ ਸਾਡੀ ਜਿਹੜੀ ਇਹ ਟੂਰਨਾਮੈਂਟ ਦੀ ਪੰਜਾਹਵੀਂ ਵਰ੍ਹੇਗੰਢ ਆ, ਜੋ ਕਿ ਇਹ ਇਹਨਾਂ ਨੇ ਦੂਜੇ ਵੀ ਸਾਡੇ ਸਾਥੀ ਆ, ਉਹ ਕਹਿੰਦੇ ਅਸੀਂ ਅਗਲੇ ਸਾਲ ਸਾਰੇ ਇਕੱਠੇ ਆਵਾਂਗੇ, ਜਿੰਨੇ ਵੀ ਪੁਰਾਣੇ ਪਲੇਅਰ ਆ ਤੇ ਨਵੇਂ ਮੁੰਡੇ ਵੀ ਉਹ ਬੇ- ਬੇਟੇ।
ਕਹਿੰਦੇ ਮੈਚ ਜੱਗਾ ਖੈਰਾ ਜੀ ਆਪਣੇ ਸਾਥੀਆਂ ਸਮੇਤ, ਉਹ ਵੀ ਸਾਰੇ ਦਰਮਿਆਨ ਆ ਗਏ, ਉਹਨਾਂ ਦਾ ਵੀ ਧੰਨਵਾਦ ਹੈ। ਬਾਬਾ ਇਕਬਾਲ ਜੀ ਵੀ ਆ ਗਏ ਨੇ, ਉਹਨਾਂ ਦਾ ਵੀ ਸਤਿਕਾਰ ਹੈ ਪ੍ਰਮੋਦ ਸੋਢੀ ਮੱਲੀ ਸਾਹਿਬ ਦਾ ਤੇ ਨਾਲ ਕਹਿੰਦੇ ਅਮਨ ਮਲਸੀਆ
ਪਹਿਲੇ ਤੇ ਦੂਜੇ ਨੰਬਰ ਤੇ ਆਉਣ ਵਾਲੀਆਂ ਟੀਮਾਂ ਵਾਸਤੇ ਕਿਹੜੇ ਨਾਮ ਵੱਡੇ ਨਾਮ ਹੈ?
ਅਸੀਂ ਜਿਹੜੀ ਪਹਿਲੀ ਟੀਮ ਆ, ਫਸਟ ਪ੍ਰਾਈਜ਼ ਆ, ਉਹਦਾ ਅਸੀਂ ਢਾਈ ਲੱਖ ਰੁਪਈਆ ਰੱਖਿਆ ਔਰ ਸੈਕੰਡ ਪ੍ਰਾਈਜ਼ ਦਾ ਜਿਹੜਾ ਵਾ ਦੋ ਲੱਖ ਰੁਪਈਆ ਰੱਖਿਆ ਵਾ।
ਵਾਲਾ ਕਾਕਾ ਰੱਖੇ ਦੀ ਕਬੱਡੀ। ਔਰ ਜਿਹੜਾ ਰਸਤੇ ਰਸਤੇ ਦੇ ਮੈਚ ਹੋਣਗੇ ਜੀਤਾ ਤੇ ਸ਼ੰਕਰ, ਇਹ ਦੋਵੇਂ ਟੀਮਾਂ
ਔਰ ਜਿਹੜੇ ਬੈਸਟ ਰੇਡਰ ਤੇ ਜਾਫੀ ਆ, ਉਹਨਾਂ ਨੂੰ ਬੁਲਟ ਮੋਟਰਸਾਈਕਲ ਦਾ ਨਾਲ ਸਨਮਾਨਿਤ ਕਰਾਂਗੇ।
ਤਿਆਰ ਹੋ ਕੇ ਜਿੱਥੇ ਰਸਾ ਕਿਸੇ ਦਾ ਮੁਕਾਬਲਾ ਹੋਣਾ ਉੱਥੇ ਆ ਕੇ ਬਹੁਤ ਧੰਨਵਾਦ।
ਇਹ ਜਿਹੜਾ ਸਾਡਾ ਵੱਡਾ ਮਹਾਕੁੰਭ ਆ, ਇਹ ਅਸੀਂ ਕੋਈ ਇਕੱਲੇ ਨਹੀਂ ਕਰਵਾ ਸਕਦੇ। ਇਹਦੇ ਵਿੱਚ ਐਨ ਆਰ ਆਈ ਵੀਰ ਸਾਡੇ ਤੇ ਸਾਡੇ ਭਰਾ ਜਿਹੜੇ ਬਾਹਰ ਬੈਠੇ ਨੇ, ਉਹਨਾਂ ਦਾ ਸਹਿਯੋਗ ਬਹੁਤ ਸਾਨੂੰ ਜ਼ਿਆਦਾ ਵਾ।
ਇਹ ਅੱਡੇ ਵਾਲਾ ਅੱਜ ਫਿਲਮ ਸਾਡੀ ਆਵਾਜ਼ ਸੁਣਦਾ ਵੀ ਉਹ ਅੱਗੇ ਸੰਪਰਕ ਕਰ ਲੈਣਾ।
ਠੀਕ ਹੈ ਜੀ।